ਹਾਂ ਜੀ ਡਾਕਟਰ ਗੁਰਪ੍ਰੀਤ ਸਿੰਘ ਜੀ ਅੱਜ ਕੰਪੇਨ ਦੀ ਸ਼ੁਰੂਆਤ ਹੈ ਇਹ ਅੰਮ੍ਰਿਤਸਰ ਹਲਕਾ ਬੈਸਟ ਹੈ ਜਿਹਨੂੰ ਕਹਿੰਦੇ ਹੈ ਵੈਸਟੀ ਦਾ ਬੈਸਟ ਇਹ ਅੱਜ ਇਹ ਵਰਕਰਾਂ ਦੀ ਮਿਲਣੀ ਹੈ ਇਹ ਵਰਕਰਾਂ ਦੀ ਮਿਲਣੀ ਸ਼ੁਰੂਆਤ ਹੋਈ ਹੈ ਅੱਜ ਗੁਰਜੀਤ ਸਿੰਘ ਓਜਲਾ ਨੂੰ ਇੱਕ ਇੱਕ ਵਰਕਰ ਘਰੋਂ ਬਾਹਰ ਨਿਕਲ ਕੇ ਇਹ ਸਿਨ੍ਹੇ ਦੇਣ ਵਾਸਤੇ ਆਇਆ ਹੈ ਕਿ ਅਸੀਂ ਸਾਰਾ ਇੱਕ ਇੱਕ ਵਰਕਰ ਗੁਰਜੀਤ ਓਜਲਾ ਦੇ ਨਾਂ ਨਾਲ ਤੇ ਗੁਰਜੀਤ ਓਜਲੇ ਦੀ ਪੱਕੀ ਜਿੱਤ ਹਰ ਜਵਾਰ ਤੇ ਹਰ ਖੰਧ ਤੇ ਤੇ ਹਰ ਘਰ ਤੇ ਤੇ ਹਰ ਦਿਲ ਚ ਲਿਖੀ ਹੋਈ ਹੈ ਔਰ ਮੈਂ ਮੁਬਾਰਕਬਾਦ ਦੇਣਾ ਹੈ ਸਾਰੇ ਹਲਕਾ ਨਿਵਾਸੀਆਂ ਨੂੰ ਔਰ ਉਮੀਦ ਕਰਨਾ ਹੈ ਕਿ ਅਸੀਂ ਬਹੁਤ ਭਾਰੀ ਲੀਡ ਦੇ ਨਾਲ ਜਿੱਤਾਂਗੇ ਜਿੱਤ ਹੋ ਜਾਂਦਾ ਜੇ ਚੋਣ ਪ੍ਰਚਾਰ ਦੌਰਾਨ ਪਹਿਲਾ ਐਸਾ ਪ੍ਰੋਗਰਾਮ ਦੇਖਿਆ ਗਿਆ ਜਿਸ ਦੇ ਵਿੱਚ ਇੰਨੀ ਵੱਡੀ ਗਿਣਤੀ ਜਿਹੜੇ ਵਰਕਰ ਮੌਜੂਦ ਨੇ ਔਰ ਕੋਈ ਵੀ ਟ੍ਰੇਲਰ ਦੀ ਗੱਲ ਕਰ ਰਹੇ ਹੋ ਭਾਈ ਅਜੇ ਤਾਂ ਸ਼ੁਰੂਆਤ ਹੈ ਇਹ ਤਾਂ ਸ਼ੁਰੂਆਤ ਹੋਈ ਹੈ ਇਹ ਤੁਸੀਂ ਕਹਿੰਦੇ ਹੈ ਨਾ ਇਹ ਇਫਤਤਾਫ ਇਸ਼ਕਾਹਰ ਹੁੰਦਾ ਹੈ ਕੀ ਅਭੀ ਅੱਗੇ-ਅੱਗੇ ਦੇਖੀਏ ਹੁੰਦਾ ਹੈ ਕੀ ਅਜੇ ਪਹਿਲੇ ਐਕਸ ਲੀਡਰ ਦੇ ਪੈਰ ਹੀ ਰਖਿਆ ਯਾਰੋ ਅਜੇ ਸ਼ੁਰੂਆਤ ਹੋਈ ਹੈ ਤੁਸੀਂ ਦੇਖੋਗੇ ਕਿ ਇਹ ਹਲਕਾ ਜਿਹੜਾ ਹੈ ਇਹ ਵੈਸਟ ਇਹ ਵੈਸਟੀ ਦਾ ਬੈਸਟ ਆਏਗਾ ਸਾਰੇ ਚੈਨ ਡਾਕਟਰ ਸਾਹਿਬ ਨੇ ਚੈਲੰਜ ਕਿਹਾ ਉਹਨਾਂ ਸਮਝਿਓ ਆਮ ਆਦਮੀ ਪਾਰਟੀ ਨੇ ਉਹ ਯਾਰ ਆਮ ਆਦਮੀ ਪਾਰਟੀ ਜਮਾਨਤ ਦੀ ਜਬਤ ਹੈਗੀ ਆ ਉਹਨੂੰ ਪਿੱਛਾ ਲੱਭਣੇ ਕੁਝ ਵੀ ਨਾ ਉਹਨਾਂ ਦੇ ਕੋਈ ਪੱਲੇ ਹੀ ਮੈਂ ਤੁਹਾਨੂੰ ਇਹ ਗੱਲ ਦਵਾ ਬੜੀ ਮੁਸ਼ਕਲ ਦੇ ਨਾਲ ਇੱਕ ਇੱਕ ਕੰਪਿਊਟਰ ਜੋ 557700 ਰੋਡ ਲੈ ਗਿਆ ਨਾ ਮੈਂ ਸਮਝਣਾ ਬੜੀ ਵੱਡੀ ਗੱਲ ਆ ਲੇਕਿਨ ਉਹਨਾਂ ਦੀ ਪੱਲੇ ਪਸਾ ਨਹੀਂ ਲਾਉ ਜਿੱਤ ਸਕਦੇ ਲੇਕਿਨ ਡਾਕਟਰ ਸਾਹਿਬ ਲੱਗਦਾ ਹੈ ਕਿ ਨਿਸਬਤ ਆਸਬਾ ਦੇ ਲਿਜਾਣਾ ਆਏ ਸੀ ਕਿ ਲੋਕ ਪਛਤਾਣੇ ਨੂੰ ਸੋਚ ਕਰਦੇ ਨੇ ਖਾਸ ਤੋ ਤੇ ਆਟੇਲ ਕੇ ਲੋਕ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਝੂਠੇ ਬਾਰੇ ਨਾਮ ਨਮਾਇਆ ਗਿਆ ਸੀ ਦਾ ਉਹੀ ਗੱਲ ਕਹਿ ਰਿਹਾ ਹੈ ਵੀ ਹੁਣ ਤੇ ਲੋਕ ਇਹ ਗੱਲ ਕਹਿ ਰਹੇ ਆ ਕਿ ਇਹ ਜਿਹੜੀ ਬਦਲਾਵ ਦੀ ਸਰਕਾਰ ਆਈ ਸੀ ਭਗਵੰਤਪਾਲ ਦੀ ਸਰਕਾਰ ਹੈ ਇਹ ਝੂਠਿਆਂ ਦੀ ਸਰਕਾਰ ਹੈ ਤੇ ਲੋਕ ਇਹਨਾਂ ਤੋਂ ਬਦਲਾ ਲੈਣਾ ਚਾਹੁੰਦੇ ਆ ਔਰ ਇਹ ਬਦਲਾ ਲੋਕ ਪਾਰਲੀਮੈਂਟ ਇਲੈਕਸ਼ਨ ਚ ਲੈਣਗੇ ਅਰਦਾਸ ਸਾਹਿਬ ਤਰਨਦੀਪ ਸਿੰਘ ਦੰਦੂ ਕਹਿ ਰਿਹਾ ਹੈ ਕਿ ਮੈਂ ਤੇ ਉਹਦੇ ਮਰਡਰ ਦੇ ਰਹੇ ਨੇ ਮਤਭਈ ਵੇਚਦਾਗਾ ਇਥੋਂ ਦੇ ਜਿਹੜੇ ਹੋਰ ਵੀ ਸੱਜਿਆਣੇ ਆ ਹੋਰ ਵੀ ਜਿਹੜੇ ਅਮਰੀਕਾ ਕੈਨੇਡਾ ਦੇ ਜਾਣਗੇ ਉਹ ਵੀ ਜਾਏਗੀ ਮੈਨੂੰ ਲੱਗਦਾ ਹੈ ਇਹ ਅਜੇ ਇਹ ਬੀਜੇਪੀ ਦਾ ਉਮੀਦਵਾਰ ਨਵਾਂ-ਨਵਾਂ ਅਮਰੀਕਾ ਤੋਂ ਘੁੰਮ ਕੇ ਆਇਆ ਹੈ ਉਹਨੂੰ ਪੰਜਾਬ ਦੀਆਂ ਗਨੀਆਂ ਤੇ ਪੰਜਾਬ ਦੀਆਂ ਸੱਜਣਾ ਬਾਰੇ ਕੋਈ ਜਾਣਕਾਰੀ ਨਹੀਂ ਹੈ ਔਰ ਇਹ ਪੰਜਾਬ ਦੇ ਵਿੱਚ ਜਿਹੜੇ ਸੁਪਨੇ ਤੇ ਫਰਾਂਸ ਆ ਕੇ ਆਇਆ ਨਾ ਪੰਜਾਬ ਦੇ ਲੋਕ ਬਹੁਤ ਜਾਣੇ ਆ ਇਹ ਅੰਮਲ ਸਾਹ ਤੇ ਲੋਕ ਜਾਣੇ ਆ ਔਰ ਖਾਸ ਕਰਕੇ ਮੈਂ ਤੁਹਾਨੂੰ ਇਹ ਕਹਾਂ ਕਿ ਬੀਜੇਪੀ ਤੁਸੀਂ ਦੇਖੋਗੇ ਕਿ ਉਹਦੀ ਪੋਟ ਤੇ ਲੋਕੀ ਕਹਿੰਦੇ ਨਾ ਅਨੂਜ ਜੋਸ਼ੀ ਨੇ ਘੱਟ ਲੈਣੀ ਹੈ ਤੇ ਪਿੰਡਾਂ ਚ ਪੁੱਛ ਹੈਗਾ ਨਹੀਂ ਕਿ ਇੱਥੇ ਖਾਦੀ ਚਣਕੜਾ ਵਜਾਉਣਾ ਹੀ ਹੋਣੀ ਨਹੀਂ ਕੋ ਲੋਕ ਕਹਿੰਦੇ ਕਿ ਮੈਂ ਤੇ ਅਮਰ ਸਰ ਦੀ ਪੜਾਈ ਵਾਸਤੇ ਆਇਆ ਮੈਂ ਫੌਜੀ ਆ ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਸਾਨੂੰ ਇਹ ਕਿਹਾ ਕਿ ਲਗਪਤਾ ਜਾਊਗਾ ਮੈਦਾਨ ਚ ਤੇ ਆਏ ਅਰੇ ਜੇ ਹੁਣ ਲਗਪਤਾ ਜਾਊਗਾ ਉਹਨੂੰ ਕੀ ਭਾਅ ਦਿੱਖਦੀ ਅਨੂਜ ਜੋਸ਼ੀ ਨੂੰ ਚੈਲੰਜ ਸਮਝਿਆ ਕੋਈ ਚੈਲੰਜ ਨਹੀਂ ਯਾਰ ਕੋਈ ਨਹੀਂ ਹੈ ਟੱਕਰ ਮੇਂ ਪੜੋ ਮਤ ਕਿਤੇ ਕਰਨ ਮੇਂ